ਅਸਲ ਦੇ ਵਿੱਚ ਜਿਹੜੇ ਸਾਡੇ ਸੀਐਮ ਸਾਹਿਬ ਆ, ਜਿੱਦਾਂ ਉਹ ਕਹਿੰਦੇ ਨਹੀਂ ਹੁੰਦੇ ਵੀ ਇੱਕ ਡੰਮੀ ਮੂਹਰੇ ਆ ਗਈ ਆ, ਇਸ ਟਾਈਮ ਉਹ ਡੰਮੀ ਤੌਰ ਤੇ ਕੰਮ ਕਰ ਰਹੇ ਆ। ਚਲਾ ਉਹਨਾਂ ਨੂੰ ਦਿੱਲੀ ਦੇ ਜਿਹੜੇ ਉਹਨਾਂ ਦੇ ਆਕਾ ਰਹੇ ਆ, ਉਹ ਬਿਲਕੁਲ ਪੰਜਾਬ ਨੂੰ ਉਜਾੜਨਾ ਚਾਹੁੰਦੇ ਆ। ਅਸੀਂ ਇਸ ਪਾਲਿਸੀ ਨੂੰ ਬਿਲਕੁਲ ਲਾਗੂ ਨਹੀਂ ਆਉਣ ਦੇ ਕਰਨ ਦੇਵਾਂਗੇ ਪੰਜਾਬ ਦੇ ਵਿੱਚ, ਨਾ ਹੀ ਪੰਜਾਬ ਦੀ ਇੱਕ ਵੀ ਜਿਹੜੀ ਇੰਚ ਜ਼ਮੀਨ ਆ ਅਕਵਾਇਰ ਹੋਣ ਦਿੱਤੀ ਜਾਊਗੀ। ਅੱਜ ਤੁਸੀਂ ਦੇਖੋ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਅੱਜ ਵੱਡੀ ਪੱਧਰ ਤੇ ਲੋਕ, ਕਿਉਂਕਿ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਰਕਬਾ ਅਕਵਾਇਰ ਕੀਤਾ ਜਾ ਰਿਹਾ ਆ, ਉੱਥੇ ਬਹੁਤ ਵੱਡਾ ਅੰਦੋਲਨ ਹੈ। ਤੇ ਤੁਸੀਂ ਜਲੰਧਰ ਦੇ ਵਿੱਚ ਵੀ ਦੇਖੋ, ਭਾਵੇਂ ਛੇ ਪਿੰਡਾਂ ਦੀ ਜਿਹੜੀ ਜ਼ਮੀਨ ਆ ਰਹੀ ਆ, ਅੱਜ ਹਰ ਵਰਗ ਜਿਹੜਾ ਆ ਇਹਨਾਂ ਦੇ ਨਾਲ ਖੜਾ ਆ। ਆਉਣ ਵਾਲਿਆਂ ਦੇ ਵਿੱਚ ਜੇ ਸਰਕਾਰ ਨੇ ਪਾਲਿਸੀ ਵਾਪਸ ਨਾ ਲਈ, ਨੋਟੀਫਿਕੇਸ਼ਨ ਨਾ ਰੱਦ ਕੀਤਾ, ਤੇ ਅੰਦੋਲਨ ਜਿਹੜਾ ਆ ਬਹੁਤ ਵੱਡੇ ਪੱਧਰ ਤੇ ਵੱਡੇ।
ਮੁਕੇਸ਼ ਜੀ, ਇੱਕ ਗੱਲ ਦੱਸ ਦਿਓ, ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਚਾਹੇ ਕਾਂਗਰਸ ਸੀ ਚਾਹੇ ਅਕਾਲੀ ਦਲ ਸੀ, ਉਹ ਵੀ ਜਿਹੜਾ ਇਹ ਪਾਲਿਸੀ ਲੈ ਕੇ ਆਈਆਂ ਸੀ।
ਪਰ ਦੇਖੋ ਉਸ ਪਾਲਿਸੀ ਦੇ ਵਿੱਚ ਕਿਸਾਨਾਂ ਲਈ ਕੁਛ ਨਾ ਕੁਛ ਸੀਗਾ।
ਡਾਊਨ ਕਰ ਲੈ ਯਾਰ।
ਜਦੋਂ ਵੀਹ ਸੌ ਤੇਰਾਂ ਦੇ ਵਿੱਚ ਪਾਲਿਸੀ ਆਈ, ਪਿਛਲੀਆਂ ਸਰਕਾਰਾਂ ਨੇ ਵੀ ਜ਼ਮੀਨ ਅਕਵਾਇਰ ਕੀਤੀ। ਉਹ ਕੀ ਕਰਦੇ ਸੀ, ਉੱਥੇ ਦਾ ਜੋ ਵੀ ਕਲੈਕਟਰ ਰੇਟ ਸੀ ਉਹ ਤੋਂ ਚਾਰ ਗੁਣਾ ਵਧਾ ਕੇ ਕਿਸਾਨ ਨੂੰ ਦੇ ਕੇ, ਉਹਦੇ ਪੈਸੇ ਦੇ ਕੇ ਉੱਤੇ ਕਬਜ਼ਾ ਕਰ ਲੈਂਦੇ ਸੀ। ਇਹ ਨਹੀਂ ਤਾਂ ਲੋਕਾਂ ਨੂੰ ਦੇਣਾ ਕੁਛ ਨਹੀਂਗਾ। ਅੱਜ ਇਹ ਕਹਿੰਦੇ ਜੀ ਅਸੀਂ ਜਦੋਂ ਸਾਡੀਆਂ ਜ਼ਮੀਨਾਂ ਡਿਵੈਲਪਮੈਂਟ ਹੋ ਗਈਆਂ, ਉਹਦੇ ਚੋਂ ਕਿਸਾਨਾਂ ਨੂੰ ਪੈਸੇ ਦੇਵਾਂਗੇ। ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ, ਮੋਹਾਲੀ ਨੂੰ ਅੱਜ ਤੋਂ ਤੀਹ ਪੈਂਤੀ ਸਾਲ ਹੋ ਗਏ ਜ਼ਮੀਨ ਅਕਵਾਇਰ ਕੀਤਿਆਂ ਨਹੀਂ, ਅੱਜ ਵੀ ਦੇਖੋ ਮੋਹਾਲੀ ਪੂਰਾ ਉੱਥੇ ਜਿਹੜਾ ਡਿਵੈਲਪਮੈਂਟ ਕਰ ਚੁੱਕਾ ਆ। ਅੱਜ ਤੁਸੀਂ ਪਿੰਡ ਤਾਂ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ ਜਿਹੜੇ ਅੱਜ ਲੋਕਾਂ ਨੂੰ ਆਪਣੇ ਖੇਤ ਜਾਂ ਕਾਰੋਬਾਰ ਛੱਡ ਕੇ ਆਪਣੇ ਨਿਆਣੇ ਨਾ ਚਾਹੁੰਦੇ ਉਹ ਵਿਦੇਸ਼ ਭੇਜਣੇ ਪੈ ਰਹੇ ਆ, ਤੇ ਪਿੰਡ ਤਾਂ ਪਹਿਲਾਂ ਖਾਲੀ ਪਏ ਆ। ਇਹਨਾਂ ਨੂੰ ਕਿਹਨਾਂ ਨੇ ਮੰਗਿਆ, ਇਹਨਾਂ ਤੋਂ ਕਿਹਨਾਂ ਨੇ ਇਹਨਾਂ ਨੂੰ ਸਰਕਾਰ ਤੋਂ ਮੰਗ ਕੀਤੀ ਆ ਵੀ ਸਾਡੇ ਕੋਲ ਰਹਿਣ ਲਈ ਜਗ੍ਹਾ ਹੈ ਨਹੀਂਗੇ? ਇਹ ਕਿਹਦੇ ਲਈ ਏਡੇ ਵੱਡੇ ਉੱਤੇ ਜ਼ਮੀਨ ਜਿਹੜੀ?
ਕੋਠੀ ਆਪਣੀ ਆ, ਕੋਠੀ ਜ਼ਰੂਰ ਉਹਨੇ ਕਰੋੜ ਸਵਾ ਕਰੋੜ ਦੀ ਉਦੋਂ ਲੈ ਲਈ ਜਦੋਂ ਉਹਦੀ ਜ਼ਮੀਨ ਵਿੱਚ ਆਈ, ਪਰ ਉਹ ਬੰਦਾ ਇਸ ਵੇਲੇ ਨਾਈਟ ਡਿਊਟੀ ਸਿਕਿਉਰਿਟੀ ਗਾਰਡ ਵਿੱਚ ਪੰਦਰਾਂ ਹਜ਼ਾਰ ਤੇ ਕਰ ਰਿਹਾ।
ਹੂੰ ਬਿਲਕੁਲ। ਹੂੰ
ਐਦਾਂ ਦੇ ਹਾਲਾਤ, ਜਿਹੜਾ ਬੰਦਾ ਦੋ ਕਿੱਲਿਆਂ ਦਾ ਮਾਲਕ ਸੀ, ਅੱਜ ਸਿਕਿਉਰਿਟੀ ਗਾਰਡ ਦਾ ਕੰਮ ਕਰ ਰਿਹਾ ਉਹ ਮੋਹਾਲੀ ਦੇ ਵਿੱਚ।
ਯਾਨੀ ਕਿ ਸਰਕਾਰ ਨੇ ਇਹ ਹਾਲਾਤ ਬਣਾਤੇ ਆ।
ਸਰਕਾਰ ਨੂੰ ਮਤਲਬ ਹੀ ਨਹੀਂ ਕੋਈ ਪੰਜਾਬੀਆਂ ਦੇ ਨਾਲ।
ਹੂੰ
ਯਾਰ ਦੱਸੋ, ਪਿੰਡਾਂ ਦੇ ਲੋਕ ਉਹਨਾਂ ਨੂੰ ਕਹਿਣਗੇ ਵੀ ਸਾਨੂੰ ਆਹ ਦੁੱਖ ਆ ਤੇ ਹੱਲ ਕਰੋ। ਲੋਕਾਂ ਦੀ ਤੇ ਇਹ ਸੁਣਦੇ ਹੀ ਨਹੀਂ।
ਹੂੰ
ਇਹ ਤਾਂ ਬਸ ਜਿਹੜੇ ਵੱਡੇ ਘਰਾਣੇ ਆ ਉਹਨਾਂ ਦੇ ਹੱਥਾਂ ਵਿੱਚ ਖੇਡ ਕੇ ਤਾਂ ਆਪਣਾ ਜਿਹੜਾ ਕਾਰਜ ਕਰ ਰਹੇ ਆ, ਇਹਨਾਂ ਨੂੰ ਲੋਕਾਂ ਨਾਲ ਕੋਈ ਮਤਲਬ ਨਹੀਂ।
ਹੂੰ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਨਹੀਂ ਸੀਗੀ, ਤੁਸੀਂ ਧਰਨਾ ਪ੍ਰਦਰਸ਼ਨ ਕਰਦੇ ਸੀਗੇ, ਠੀਕ ਹੈ ਜੀ। ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਉਸ ਧਰਨੇ ਪ੍ਰਦਰਸ਼ਨ ਦੇ ਵਿੱਚ ਆਂਦੀ ਸੀ, ਠੀਕ ਹੈ, ਤੁਹਾਨੂੰ ਆਸ਼ਵਾਸਨ ਦਿੰਦੀ ਸੀ ਕਿ ਅਸੀਂ ਅਗਰ ਸੱਤਾ 'ਚ ਆ ਗਏ, ਸਭ ਤੋਂ ਪਹਿਲਾਂ ਜਿਹੜੀਆਂ ਤੁਹਾਡੀਆਂ ਮੰਗਾਂ ਹੈ ਉਹ ਪੂਰੀਆਂ ਕਰਾਂਗੇ।
ਦੇਖੋ ਜੀ, ਮੰਗਾਂ ਤੇ ਇਹਨਾਂ ਨੇ ਕੀ ਪੂਰੀਆਂ ਕਰਨੀਆਂ, ਪਰ ਇਹਨਾਂ ਨੂੰ ਜਿੱਦਾਂ ਮਾਲਵੇ ਵਿੱਚੋਂ ਸਾਡੇ ਵੀਰਾਂ ਨੇ ਜਿੱਦਾਂ ਗੱਲਾਂ ਵਿੱਚ ਆ ਗਏ ਇਹਨਾਂ ਦੇ ਉਦੋਂ ਹਨਾ, ਧਰਨਿਆਂ ਵਿੱਚ ਇਹ ਆਉਂਦੇ ਰਹੇ ਆ ਤੇ ਤਾਂ ਕਰਕੇ ਲੋਕਾਂ ਨੇ ਉਦੋਂ ਵੋਟਾਂ ਤੇ ਪਾਤੀਆਂ, ਪਰ ਇਸ ਵੇਲੇ ਮਾਲਵਾ ਸਭ ਨਾਲੋਂ ਵੱਧ ਮੱਥੇ ਤੇ ਹੱਥ ਮਾਰ ਕੇ ਪਛਤਾ ਰਿਹਾ।
ਹੂੰ
ਇਦਾਂ ਦੇ ਹਾਲਾਤ ਇਸ ਵੇਲੇ ਪੰਜਾਬ ਦੇ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਜਿਹੜਾ ਛੋਟਾ ਵਰਗ ਆ।
ਰੋਸ ਮਾਰਚ ਕੀਤਾ ਜਾ ਰਿਹਾ। ਸਰਕਾਰ ਨੇ ਜਿਹੜੀ ਲੈਂਡ ਪੋਲਿੰਗ ਪਾਲਿਸੀ ਪਿਛਲੇ ਮਹੀਨੇ ਦੀ ਤਿੰਨ ਤਰੀਕ ਨੂੰ ਨੋਟੀਫਿਕੇਸ਼ਨ ਉਹਦਾ ਕੀਤਾ, ਉਹਦੇ ਵਿਰੋਧ ਦੇ ਵਿੱਚ ਆ। ਪਿਛਲੀਆਂ ਸਰਕਾਰਾਂ ਵੀ ਲੈਂਡ ਪੋਲਿੰਗ ਪਾਲਿਸੀ ਕਰਦੀਆਂ ਰਹੀਆਂ। ਦੇਖੋ, ਅੱਠ ਦੇ ਵਿੱਚ ਲੈਂਡ ਪੋਲਿੰਗ ਪਾਲਿਸੀ ਆਈ ਸੀ, ਸਰਕਾਰ ਲੈ ਕੇ ਆਈ ਸੀ, ਜ਼ਮੀਨ ਅਕਵਾਇਰ ਕੀਤੀ ਸੀ। ਸਰਕਾਰ ਨੇ ਜਿੰਨਾ ਮਾਰਕੀਟ ਰੇਟ ਤੋਂ ਤਿੰਨ ਗੁਣਾ ਰੇਟ ਦਿੱਤਾ ਸੀ ਔਰ ਨੱਬੇ ਪਰਸੈਂਟ ਲੋਕਾਂ ਦੀ ਸਹਿਮਤੀ ਲਈ ਸੀ ਕਿ ਜ਼ਮੀਨ ਅਕਵਾਇਰ ਕਰਨੀ। ਔਰ ਜਿਹੜੀ ਤੇਰਾਂ ਦੇ ਵਿੱਚ ਪਾਲਿਸੀ ਆਈ ਸੀ, ਉਹਦੇ ਵਿੱਚ ਵੀ ਤਿੰਨ ਪਰ ਗੁਣਾ ਰੇਟ ਦਿੱਤਾ ਗਿਆ ਸੀ ਔਰ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਲੈ ਕੇ ਜ਼ਮੀਨ ਅਕਵਾਇਰ ਕੀਤੀ ਗਈ ਸੀ। ਪਰ ਲੇਕਿਨ ਜਿਹੜੀ ਪੱਚੀ ਦੇ ਵਿੱਚ ਪਾਲਿਸੀ ਆਈ ਆ, ਇਹਦੇ ਵਿੱਚ ਨਾ ਕਿਸੇ ਦੀ ਸਹਿਮਤੀ ਲਈ ਗਈ, ਨਾ ਕਿਸੇ ਨੂੰ ਪੈਸਾ ਦੇਣਾ, ਧੱਕੇ ਦੇ ਨਾਲ ਜ਼ਮੀਨ ਅਕਵਾਇਰ ਕੀਤੀ ਜਾਣੀ ਆ। ਇੱਥੋਂ ਤੱਕ ਹਾਲਾਤ ਪੈਦਾ ਕਰ ਦਿੱਤੇ ਗਏ ਆ ਕਿ ਜਿਹੜੀ ਜ਼ਮੀਨ ਅਕਵਾਇਰ ਕਰਨੀ ਆ, ਜੇ ਨੌਂ ਕਿੱਲੇ ਕੀਤੇ ਅਕਵਾਇਰ ਤੇ ਉਹਦੇ ਵਿੱਚੋਂ ਤਿੰਨ ਕਿੱਲੇ ਕਿਸਾਨ ਨੂੰ ਦੇ ਦੇਵਾਂਗੇ, ਛੇ ਕਿੱਲੇ ਸਰਕਾਰ ਲੈ ਜਾਊ। ਜਿਹੜੇ ਤਿੰਨ ਕਿੱਲੇ ਡਿਵੈਲਪਮੈਂਟ ਕਰਕੇ ਦਿੱਤੇ ਜਾਣਗੇ, ਉਹਦੇ ਵਿੱਚੋਂ ਦੋ ਕਰੋੜ ਰੁਪਈਆ ਪਰ ਕਿੱਲੇ ਦਾ ਕਿਸਾਨ ਤੋਂ ਲਿਆ ਜਾਊ। ਦੱਸੋ, ਕਿਸਾਨ ਨੂੰ ਕੀ ਲੋੜ ਹੈ ਆਪਣੇ ਨੌਂ ਕਿੱਲੇ ਖਰਾਬ ਕਰਨ ਦੀ ਔਰ ਇਹਨਾਂ ਨੂੰ ਛੇ ਕਰੋੜ ਰੁਪਈਆ ਦੇਣ ਦੀ? ਇਹ ਸਿਰਫ ਇਹਨਾਂ ਦਾ ਇੱਥੋਂ ਤੱਕ ਟੀਚਾ ਆ, ਹੋਰ ਕੋਈ ਟੀਚਾ ਨਹੀਂ ਹੈ। ਪੰਜਾਬ ਨੂੰ ਉਜਾੜਨ ਨੂੰ ਸਰਕਾਰ ਆਈ ਆ ਔਰ ਇਹਨਾਂ ਦਾ ਹਰ ਜਗ੍ਹਾ ਦੇ ਉੱਤੇ ਡਟ ਕੇ ਵਿਰੋਧ ਕੀਤਾ ਜਾਊਗਾ। ਚਾਰ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਦੁਬਾਰਾ ਮੀਟਿੰਗ ਹੋ ਰਹੀ ਆ, ਉਸ ਦੇ ਉੱਤੇ ਵੱਡੇ ਵਿਰੋਧ ਦੇ ਜਿਹੜੇ ਆ ਐਲਾਨ ਕੀਤੇ ਜਾਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਵਿਧਾਇਕ, ਮੰਤਰੀ ਸਾਰਿਆਂ ਦਾ ਪਿੰਡਾਂ ਦੇ ਵਿੱਚ ਘਿਰਾਓ ਕੀਤਾ ਜਾਊ।
ਕਿੰਨੀਆਂ ਕਿ ਜਥੇਬੰਦੀਆਂ ਜਿਹੜੀਆਂ ਅੱਜ ਦੇ
ਟੋਟਲ ਜੀ, ਟੋਟਲ ਸਾਰੀ, ਕੋਈ ਰਹੀ ਨਹੀਂ।
ਟੋਟਲ ਟੋਟਲ ਜਥੇਬੰਦੀਆਂ ਇੱਕ ਮੰਚ ਤੇ, ਕਿਸਾਨ, ਮਜ਼ਦੂਰ, ਜੋ ਵੀ ਜਥੇਬੰਦੀਆਂ ਸਾਰੇ।
ਜਿੰਨੀਆਂ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਵਿਦਿਆਰਥੀ ਆ, ਸਟੂਡੈਂਟ ਆ, ਸਾਰੀਆਂ ਜੋ ਮੋਰਚੇ ਦੇ ਵਿੱਚ ਹਾਜ਼ਰ ਆ, ਕਿਉਂਕਿ ਸਾਰੀਆਂ ਨੇ ਸਮਰਥਨ ਸਾਨੂੰ ਦਿੱਤਾ।